A B P ਸਾਂਝਾ ਤੁਹਾਨੂੰ ਰੱਖੇ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਪ੍ਰਗਟ ਹਮਾਰੀ ਕਾਸ਼ੀ, ਪੜ੍ਹੈ ਇਹਾਂ ਢੋਰ ਮਤਰਾਸੀ। ਸਿੱਖ ਕੌਮ ਦੇ ਚੌਥੇ ਤਖਤ ਸਾਹਿਬ ਤੇ ਦਸਮ ਪਿਤਾ ਵੱਲੋਂ ਵਰਦਾਨ ਪ੍ਰਾਪਤ ਪਵਿੱਤਰ ਧਰਤੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ A B P ਸਾਂਝਾ ਦੇ ਸਾਰੇ ਦਰਸ਼ਕਾਂ ਦਾ ਮੇਰੇ ਯਾਨੀ ਹਰਸ਼ਰਨ ਕੌਰ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਮਾਲਵੇ ਦੀ ਇਸ ਪਵਿੱਤਰ ਇਤਿਹਾਸਿਕ ਧਰਤੀ ਤੇ ਨੌਵੇਂ ਪਾਤਸ਼ਾਹ ਤੇ ਦਸਮ ਪਾਤਸ਼ਾਹ ਨੇ ਆਪਣੇ ਮੁਬਾਰਕ ਚਰਨ ਪਾਏ। ਗੁਰੂ ਸਾਹਿਬਾਨਾਂ ਤੋਂ ਇਲਾਵਾ ਇਸ ਧਰਤੀ ਤੇ ਹੋਰ ਵੀ ਬਹੁਤ ਮਹਾਨ ਗੁਰਸਿੱਖਾਂ ਤੇ ਮਹਾਪੁਰਖਾਂ ਨੂੰ ਆਪਣੇ ਪਵਿੱਤਰ ਚਰਨ ਪਾਏ ਸਨ। ਦਸਮ ਪਿਤਾ ਦੇ ਵਰਦਾਨ ਤੋਂ ਪ੍ਰਾਪਤ ਇਸ ਧਰਤੀ ਨੂੰ ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦਾ ਹੈ। ਆਓ ਚੱਲੀਏ ਤਖਤ ਸ੍ਰੀ ਦਮਦਮਾ ਸਾਹਿਬ ਦੇ ਦਰਸ਼ਨਾਂ ਵੱਲ। ਤਲਵੰਡੀ ਸਾਬੋ ਪੰਜਾਬ ਦਾ ਪ੍ਰਾਚੀਨ ਇਤਿਹਾਸਿਕ ਤੇ ਧਾਰਮਿਕ ਨਗਰ ਹੈ। ਬਠਿੰਡਾ ਤੋਂ ਸਤਾਰਾਂ ਮੀਲ ਦੱਖਣ ਵੱਲ ਤਲਵੰਡੀ ਸਾਬੋ ਨਗਰ ਵਿਖੇ ਸਥਿਤ ਤਖਤ ਸ੍ਰੀ ਦਮਦਮਾ ਸਾਹਿਬ ਸਿੱਖ ਪੰਥ ਦਾ ਇੱਕ ਮਹਾਨ ਅਸਥਾਨ ਹੈ। ਇਹ ਸਥਾਨ ਸਿੱਖ ਪੰਥ ਦੇ ਪਾਵਨ ਪੰਜ ਤਖਤਾਂ ਵਿੱਚੋਂ ਚੌਥੇ ਤਖਤ ਵਜੋਂ ਸੁਭਾਇਮਾਨ ਹੈ। ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਾਹਿਨਸ਼ਾਹ ਗੁਰੂ ਗੋਬਿੰਦ ਸਿੰਘ। ਚਮਕੌਰ ਦੀ ਜੰਗ ਤੋਂ ਬਾਅਦ ਤੇ ਪੰਥ ਦੀ ਖਾਤਰ ਸਰਬੰਸ ਵਾਰ ਦੇਣ ਤੋਂ ਬਾਅਦ ਚੋਜੀ ਪ੍ਰੀਤਮ ਕਲਗੀਆਂ ਵਾਲੇ ਬਾਦਸ਼ਾਹ, ਦੁਨੀਆ ਦੇ ਪਾਤਸ਼ਾਹ ਅਡੋਲ ਤੇ ਜੇਤੂ ਅਵਸਥਾ ਵਿੱਚ ਇਸ ਨਗਰੀ ਵਿੱਚ ਪਹੁੰਚੇ ਸਨ। ਗੁਰੂ ਸਾਹਿਬ ਨੇ ਲਗਭਗ ਇੱਕ ਸਾਲ ਤੱਕ ਇਸ ਧਰਤੀ ਨੂੰ ਭਾਗ ਲਾਏ ਸਨ। ਇਸ ਥਾਂ ਤੇ ਅੱਜ ਵਿਸ਼ਵ ਪ੍ਰਸਿੱਧ ਗੁਰਦੁਆਰਾ ਤਖਤ ਸ੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ।
ਜਿਸ ਸੱਚ ਸੰਜਮ ਵਰਤ ਸੱਚ ਕਬ ਜਨ ਕਲ ਵਖਾਣ, ਦਰਸ਼ਨ ਪਰਸਿਐ ਗੁਰੂ ਕੈ ਸੱਚ ਜਨਮ ਪਰਵਾਣ। ਵਿਸ਼ਵ ਪ੍ਰਸਿੱਧ ਤਖਤ ਸਾਹਿਬ ਵਿਖੇ ਸੰਗਤਾਂ ਦੀ ਭਰਪੂਰ ਆਮਦ ਰਹਿੰਦੀ ਹੈ। ਹਰ ਸ਼ਰਧਾਲੂ ਮਨ ਦੀ ਇਹ ਆਸਥਾ ਹੁੰਦੀ ਹੈ ਕਿ ਗੁਰ ਇਤਿਹਾਸਿਕ ਅਸਥਾਨਾਂ ਤੇ ਜਾ ਕੇ ਗੁਰੂ ਚਰਨਾਂ 'ਚ ਸੀਸ ਨਿਵਾ ਕੇ ਦਰਸ਼ਨ ਕਰਕੇ ਜਨਮ ਮਰਨ ਦਾ ਦੁੱਖ ਕੱਟਿਆ ਜਾਂਦਾ ਏ। ਦੋ ਜਹਾਨ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ ਯਾਦ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਇਮਾਰਤੀ ਕਲਾ ਦਾ ਇੱਕ ਬੇਜੋੜ ਨਮੂਨਾ ਹੈ। ਤਖਤ ਸਾਹਿਬ ਦੀ ਅੰਦਰੂਨੀ ਰੂਹਾਨੀਅਤ ਦੇ ਦਰਸ਼ਨ ਕਰਕੇ ਮਨ ਪ੍ਰਸੰਨ ਹੋ ਜਾਂਦਾ ਏ। ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਲਕੀ ਸਾਹਿਬ ਬਹੁਤ ਵਿਸ਼ਾਲ ਹੈ। ਜਾਣਕਾਰੀ ਮੁਤਾਬਿਕ ਇਤਿਹਾਸਿਕ ਨਗਰੀ ਤਲਵੰਡੀ ਸਾਬੋ ਦਾ ਸਿੱਖ ਇਤਿਹਾਸ ਨਾਲ ਸੰਬੰਧ ਪਹਿਲੇ ਪਾਤਸ਼ਾਹ ਦੇ ਸਮੇਂ ਤੋਂ ਹੀ ਜੁੜ ਗਿਆ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਜਗਤ ਜਲੰਦੇ ਨੂੰ ਤਾਰਨ ਲਈ ਆਪਣੀਆਂ ਚਾਰ ਯਾਤਰਾਵਾਂ ਸ਼ੁਰੂ ਕੀਤੀਆਂ ਸੀ ਤਾਂ ਸਰਸਾ ਤੋਂ ਸੁਲਤਾਨਪੁਰ ਜਾਂਦੇ ਸਮੇਂ ਗੁਰੂ ਸਾਹਿਬ ਇੱਥੇ ਰੁਕੇ ਸਨ, ਪਰ ਇਸ ਸੰਬੰਧੀ ਕੋਈ ਪੁਖਤਾ ਇਤਿਹਾਸਿਕ ਤੱਥ ਮੌਜੂਦ ਨਹੀਂ ਹੈ। ਉਸ ਤੋਂ ਬਾਅਦ ਲਗਭਗ ਇੱਕ ਸੌ ਉਨਾਹਠ ਸਾਲ ਬਾਅਦ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਅਸਥਾਨ ਤੇ ਆਪਣੇ ਪਵਿੱਤਰ ਚਰਨ ਪਾਏ ਸਨ ਤੇ ਨੌਵੇਂ ਪਾਤਸ਼ਾਹ ਤੋਂ ਇਕੱਤੀ ਸਾਲ ਬਾਅਦ ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਇੱਥੇ ਪਹੁੰਚੇ ਸਨ, ਜਿਸ ਤੋਂ ਬਾਅਦ ਇਸ ਅਸਥਾਨ ਤੇ ਚੌਥਾ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੋਣ ਨਾਲ ਤਲਵੰਡੀ ਸਾਬੋ ਨਗਰ ਅਮਰ ਹੋ ਗਿਆ।
ਪਹਿਲੀ ਜੋਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਤਲਵੰਡੀ ਸਾਬੋ ਨਗਰ ਵਿੱਚ ਆਗਮਨ ਬਾਰੇ ਕੀ ਤੱਥ ਨੇ, ਇਸ ਬਾਰੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਜਥੇਦਾਰ ਬਲਵੰਤ ਸਿੰਘ ਨੰਦਗੜ੍ਹ ਨੇ ਜਾਣਕਾਰੀ ਦਿੱਤੀ।
ਇਤਿਹਾਸਕ ਪੱਖ ਤਾਂ ਇਹੋ ਹੀ ਆ ਗੁਰੂ ਨਾਨਕ ਦੇਵ ਜੀ ਦੇ ਆਉਣ ਦੇ ਬਾਰੇ ਤਾਂ ਜਿਹੜੀਆਂ ਗੁਰੂ ਕੀ ਸਾਖੀ ਉਹਦੇ 'ਚ ਹੀ ਮਿਲਦਾ। ਹੋਰ ਕਿਸੇ ਇਤਿਹਾਸ ਦੇ ਵਿੱਚ ਤਕਰੀਬਨ ਨਾ ਤਾਂ ਸੂਰਜ ਪ੍ਰਤਾਪ ਗ੍ਰੰਥ ਵਿੱਚ ਲਿਖਿਆ ਮਿਲਦਾ ਹੈ, ਉਹਦੇ ਦਸਵੇਂ ਪਾਤਸ਼ਾਹ ਨਾਲ ਮਤਲਬ ਹੈਗਾ ਕਲਗੀਧਰ ਚਮਤਕਾਰ ਉਹਦੇ 'ਚ ਵੀ ਨਹੀਂ ਹੈਗਾ, ਪਰ ਗੁਰੂ ਕੇ ਸਾਖੀਆਂ ਦੇ ਵਿੱਚ ਹੈ। ਗੁਰੂ ਕੀ ਸਾਖੀਆਂ ਦੇ ਵਿੱਚ ਦੱਸਿਆ ਦਸਵੇਂ ਪਾ ਵਾਹਿਗੁਰੂ ਗੁਰੂ ਨਾਨਕ ਪਾਤਸ਼ਾਹ ਪਹਿਲੀ ਉਦਾਸੀ ਦੇ ਟਾਈਮ ਦੇ ਉੱਤੇ ਕੁਰੂਕਸ਼ੇਤਰ ਹੁੰਦੇ ਸਰਸੇ ਤੋਂ ਬਾਅਦ ਇੱਥੇ ਆਏ ਸੀ, ਇੱਥੇ ਦੋ ਦਿਨ ਰਹੇ ਸੀ, ਉਹਨਾਂ ਦੀ ਯਾਦ ਗੁਰਦੁਆਰਾ ਹੀ ਬਣਿਆ ਹੋਇਆ। ਇਤਿਹਾਸਕ ਪੱਖ ਨਹੀਂ ਕਹਿ ਸਕਦੇ ਵੀ ਵਾਕਿਆ ਕਿਸੇ ਇਤਿਹਾਸ ਦੇ ਪੱਖ ਹੋਏ, ਪਰ ਗੁਰੂ ਕੇ ਸਾਖੀਆਂ 'ਚ ਲਿਖਿਆ ਹੈ।
ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪ੍ਰਚਾਰ ਕਰਦੇ ਹੋਏ ਸੋਲਾਂ ਸੌ ਚੁਹੱਤਰ ਵਿੱਚ ਇਸ ਨਗਰੀ 'ਚ ਪਹੁੰਚੇ ਸਨ। ਆਪ ਜੀ ਲਗਭਗ ਨੌ ਮਹੀਨੇ ਇੱਥੇ ਠਹਿਰੇ ਸਨ ਤੇ ਇੱਥੇ ਸਰੋਵਰ ਦੀ ਕਾਰ ਸੇਵਾ ਦਾ ਕਾਰਜ ਆਰੰਭ ਕਰਦਿਆਂ ਗੁਰੂ ਸਾਹਿਬ ਨੇ ਪੰਜ ਦੁਸ਼ਾਲੇ ਮਿੱਟੀ ਦੇ ਕੱਢੇ ਸਨ। ਆਪ ਜੀ ਦੀ ਯਾਦ ਵਿੱਚ ਇੱਥੇ ਖੂਬਸੂਰਤ ਗੁਰਦੁਆਰਾ ਸਾਹਿਬ ਅਤੇ ਵਿਸ਼ਾਲ ਸਰੋਵਰ ਸੁਸ਼ੋਭਿਤ ਹੈ। ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸੰਤ ਸੇਵਕ ਜਥਾ ਬੁੰਗਾ ਮਸਤੂਆਣਾ ਸਾਹਿਬ ਵੱਲੋਂ ਚਲਾਇਆ ਜਾ ਰਿਹਾ ਹੈ। ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਪੱਕਾ ਪਿੰਡ ਤੋਂ ਗੁਰੂ ਸਾਹਿਬ ਦੇ ਆਗਮਨ ਬਾਰੇ ਸੁਣ ਕੇ ਭਾਈ ਡੱਲ ਸਿੰਘ ਨੇ ਹੋਰ ਸ਼ਰਧਾਲੂਆਂ ਸਮੇਤ ਤਲਵੰਡੀ ਸਾਬੋ ਨਗਰ ਤੋਂ ਸੱਤ ਕੋਹ ਬਾਹਰ ਜਾ ਕੇ ਗੁਰੂ ਸਾਹਿਬ ਦਾ ਸ਼ਾਨਦਾਰ ਸਵਾਗਤ ਕੀਤਾ ਤੇ ਬਹੁਤ ਹੀ ਸਤਿਕਾਰ ਨਾਲ ਤਲਵੰਡੀ ਸਾਬੋ ਨਗਰ ਵਿੱਚ ਲਿਆਂਦਾ। ਭਾਈ ਡੱਲ ਸਿੰਘ ਨੇ ਗੁਰੂ ਸਾਹਿਬ ਨੂੰ ਆਪਣੇ ਕਿਲੇ ਵਿੱਚ ਰੁਕਣ ਦੀ ਬੇਨਤੀ ਕੀਤੀ, ਪਰ ਗੁਰੂ ਸਾਹਿਬ ਨੇ ਇਸ ਅਸਥਾਨ ਤੇ ਨਿਵਾਸ ਕੀਤਾ ਜਿੱਥੇ ਅੱਜ ਗੁਰਦੁਆਰਾ ਦਮਦਮਾ ਸਾਹਿਬ ਸੁਸ਼ੋਭਿਤ ਹੈ।
ਸਾ ਧਰਤੀ ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆ, ਜਿੱਥੇ ਮੇਰਾ ਸਤਿਗੁਰ ਬੈਠਾ ਆਏ।
ਗੁਰੂ ਜੀ ਦੇ ਤਲਵੰਡੀ ਨਗਰ ਵਿੱਚ ਆਗਮਨ ਤੇ ਭਾਈ ਡੱਲ ਸਿੰਘ ਨੇ ਨਿਮਾਣਾ ਸਿੱਖ ਬਣ ਕੇ ਗੁਰੂ ਜੀ ਦੀ ਅਥਾਹ ਸੇਵਾ ਕੀਤੀ ਸੀ ਤੇ ਕਦੇ ਵੀ ਹਕੂਮਤ ਦਾ ਡਰ ਮਨ ਵਿੱਚ ਨਹੀਂ ਆਉਣ ਦਿੱਤਾ ਸੀ।
ਜਿੱਥੇ ਮੇਰਾ ਸਤਿਗੁਰ ਬੈਠਾ ਆਏ।
ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖਿਆ ਹੈ ਕਿ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੇ ਗੁਰੂ ਜੀ ਦੀ ਸੇਵਾ ਕਰਨ ਦਾ ਵਿਰੋਧ ਕਰਦਿਆਂ ਭਾਈ ਡੱਲ ਸਿੰਘ ਨੂੰ ਧਮਕੀ ਭਰਿਆ ਪੱਤਰ ਲਿਖਿਆ ਤਾਂ ਭਾਈ ਡੱਲ ਸਿੰਘ ਨੇ ਨਿਰਭੈਤਾ ਨਾਲ ਵਜ਼ੀਰ ਖਾਨ ਨੂੰ ਉੱਤਰ ਦਿੱਤਾ ਸੀ। ਸੁਨ ਡੱਲੇ ਉੱਤਰ ਲਿਖਵਾਇਓ, ਹਮ ਨਹਿ ਡਰਹਿ ਜੇ ਚਹਿਤ ਡਰਾਇਓ। ਭੇਜਹਿ ਦਲ ਤਿਸ ਕੇ ਸੰਗ ਲਰੈ, ਮਾਰ ਲੂਟ ਆਗੇ ਚੱਲ ਪਰੈ। ਇਹ ਉਹੀ ਅਸਥਾਨ ਸ਼੍ਰੀ ਦਮਦਮਾ ਸਾਹਿਬ ਗੁਰੂ ਜੀ ਦੇ ਤਲਵੰਡੀ ਸਾਬੋ ਵਿਖੇ ਨਿਵਾਸ ਦਾ ਗਵਾਹ ਹੈ।
ਜਿਨ ਮੇਰਾ ਸਤਿਗੁਰ ਦੇਖਿਆ ਜਾਏ।
ਸ਼੍ਰੀ ਦਮਦਮਾ ਸਾਹਿਬ ਦਾ ਅੰਦਰ ਦਾ ਵਾਤਾਵਰਣ ਬਹੁਤ ਹੀ ਸ਼ਾਂਤਮਈ ਤੇ ਮਨ ਨੂੰ ਸਕੂਨ ਦੇਣ ਵਾਲਾ ਹੈ। ਇਸ ਅਸਥਾਨ ਤੇ ਸੰਗਤ ਵੱਲੋਂ ਕਰਵਾਏ ਜਾਂਦੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਨਿਰੰਤਰ ਜਾਰੀ ਰਹਿੰਦੇ ਨੇ। ਅੰਦਰ ਹੀ ਸੁਖ ਆਸਣ ਲਈ ਅਤੇ ਸ਼੍ਰੀ ਅਖੰਡ ਪਾਠ ਸਾਹਿਬ ਲਈ ਵੱਖਰੇ ਦਰਬਾਰ ਵੀ ਬਣੇ ਹੋਏ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਇੱਥੇ ਨਿਵਾਸ ਉਪਰੰਤ ਦੱਖਣ ਵੱਲ ਕੂਚ ਕੀਤਾ ਸੀ ਤਾਂ ਬਾਅਦ ਵਿੱਚ ਭਾਈ ਡੱਲ ਸਿੰਘ ਨੇ ਦਮਦਮਾ ਸਾਹਿਬ ਦੇ ਅਸਥਾਨ ਨੂੰ ਗੁਰੂ ਸਾਹਿਬ ਦੀ ਯਾਦਗਾਰ ਵਜੋਂ ਸਥਾਪਿਤ ਕਰਨ ਹਿੱਤ ਬਾਬਾ ਦੀਪ ਸਿੰਘ ਜੀ ਨੂੰ ਪੂਰਨ ਸਹਿਯੋਗ ਦਿੱਤਾ ਸੀ। ਬਾਬਾ ਡੱਲ ਸਿੰਘ ਨੇ ਦੋ ਹਜ਼ਾਰ ਉਣਹੱਤਰ ਵਿਘੇ ਜ਼ਮੀਨ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਭੇਂਟ ਕੀਤੀ ਸੀ। ਸ਼੍ਰੀ ਦਮਦਮਾ ਸਾਹਿਬ ਦੇ ਬਾਹਰਲੇ ਪਾਸੇ ਇਤਿਹਾਸਿਕ ਜੰਡ ਦੇ ਦੋ ਦਰਖਤ ਵੀ ਮੌਜੂਦ ਨੇ। ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣਾ ਘੋੜਾ ਬੰਨ੍ਹਿਆ ਕਰਦੇ ਸਨ। ਸਮੇਂ ਦੇ ਨਾਲ ਭਾਵੇਂ ਜੰਡ ਦੇ ਦਰਖਤ ਕਮਜ਼ੋਰ ਹੋ ਚੁੱਕੇ ਨੇ, ਪਰ ਕਮੇਟੀ ਇਹਨਾਂ ਦੀ ਸਾਂਭ ਸੰਭਾਲ ਲਈ ਪੂਰੇ ਪ੍ਰਬੰਧ ਕਰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਗੁਰੂ ਪਿਆਰੇ ਖਾਲਸਾ ਜੀ। ਤਖਤ ਦਮਦਮਾ ਦਾ ਇਤਿਹਾਸ ਬੜਾ ਗੌਰਵਮਈ ਇਤਿਹਾਸ ਹੈ। ਦਸਵੇਂ ਪਾਤਸ਼ਾਹ ਨੇ ਸਤਾਰਾਂ ਸੌ ਚਾਰ ਦੇ ਦਸੰਬਰ ਦੇ ਮਹੀਨੇ ਵਿੱਚ ਅਨੰਦਪੁਰ ਸਾਹਿਬ ਛੱਡਿਆ। ਉਸ ਤੋਂ ਬਾਅਦ ਚਮਕੌਰ ਦੀ ਜੰਗ ਹੋਈ, ਮਾਛੀਵਾੜੇ ਦਾ ਕੌਤਕ ਰਚਿਆ ਮਹਾਰਾਜ ਨੇ। ਉਸ ਤੋਂ ਬਾਅਦ ਦੀਨੇ ਕਾਂਗੜਾ ਕੇ ਫਤਿਹ ਦੀ ਚਿੱਠੀ ਲਿਖੀ। ਉਸ ਤੋਂ ਬਾਅਦ ਮੁਕਤਸਰ ਆ ਕੇ ਵਜ਼ੀਰ ਖਾਨ ਜੰਗ ਲੜੀ, ਵਜ਼ੀਰ ਖਾਨ ਇੱਥੋਂ ਵਿਹਾਰ ਕਰਕੇ ਗਿਆ। ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਛੱਤਿਆਣੇ ਹੁੰਦੇ ਹੋਏ ਸਤਾਰਾਂ ਸੌ ਪੰਜ ਦੇ ਵਿੱਚ ਜੁਲਾਈ ਦੇ ਮਹੀਨੇ ਵਿੱਚ ਦਮਦਮਾ ਸਾਹਿਬ ਉਹਨਾਂ ਨੇ ਇਸ ਧਰਤੀ ਨੂੰ ਭਾਗ ਲਾਏ।
ਮਾਲਵੇ ਦੀ ਧਰਤੀ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਦਰਸ਼ਨਾਂ ਲਈ ਤੁਸੀਂ ਜੁੜੇ ਹੋਏ ਹੋ A B P ਸਾਂਝਾ ਦੇ ਨਾਲ। ਪ੍ਰੋਗਰਾਮ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਜਲਦ ਮਿਲਾਂਗੇ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਪੰਥ ਪ੍ਰਕਾਸ਼ ਵਿੱਚ ਲਿਖਿਆ ਏ, ਸੰਗਤ ਔਰ ਘਣੀ ਨਿਤ ਆਵਤ, ਲੈ ਕਰ ਭੇਂਟ ਕਈ ਪ੍ਰਕਾਰੇ। ਇਸ ਦਾ ਅਰਥ ਹੈ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਲਵੰਡੀ ਸਾਬੋ ਨਗਰ ਵਿੱਚ ਨਿਵਾਸ ਕੀਤਾ ਤਾਂ ਸੰਗਤਾਂ ਦੂਰ ਦੂਰ ਤੋਂ ਗੁਰੂ ਜੀ ਦੇ ਦਰਸ਼ਨਾਂ ਲਈ ਆਉਣ ਲੱਗੀਆਂ। ਗੁਰੂ ਸਾਹਿਬ ਲਗਭਗ ਪੰਦਰਾਂ ਮਹੀਨੇ ਇਸ ਅਸਥਾਨ ਤੇ ਰਹੇ ਸਨ। ਇਸ ਦੌਰਾਨ ਗੁਰੂ ਸਾਹਿਬ ਨੇ ਨੇੜੇ ਤੇੜੇ ਦੇ ਹੋਰ ਵੀ ਕਈ ਥਾਵਾਂ ਅਤੇ ਨਗਰਾਂ ਵਿੱਚ ਜਾ ਕੇ ਜਗਤ ਜਲੰਦੇ ਨੂੰ ਤਾਰਨ ਅਤੇ ਠਾਰਨ ਦਾ ਮਹਾਨ ਕਾਰਜ ਕੀਤਾ।
ਸਰਬ ਕਲਾ ਭਰਪੂਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਰਦ ਅਗੰਮੜਾ, ਸੰਤ ਸਿਪਾਹੀ, ਲਾਸਾਨੀ ਯੋਧਾ, ਦੀਨ ਦੁਨੀਆ ਦੇ ਮਾਲਕ ਤੇ ਸਰਬੰਸਦਾਨੀ ਪਾਤਸ਼ਾਹ ਤੋਂ ਇਲਾਵਾ ਹੋਰ ਕਈ ਨਾਵਾਂ ਨਾਲ ਯਾਦ ਕੀਤਾ ਜਾਂਦਾ ਹੈ। ਅਜਿਹੇ ਪਾਤਸ਼ਾਹ ਦੇ ਦਰਸ਼ਨਾਂ ਲਈ ਸੰਗਤਾਂ ਦੂਰ ਨੇੜੇ ਤੋਂ ਸਮੇਂ ਦੀ ਹਕੂਮਤ ਤੋਂ ਬੇਖੌਫ ਵਹੀਰਾਂ ਘੱਤ ਕੇ ਆਉਂਦੀਆਂ ਸਨ। ਤਖਤ ਸ੍ਰੀ ਦਮਦਮਾ ਸਾਹਿਬ ਦੇ ਪਵਿੱਤਰ ਅਸਥਾਨ ਤੇ ਜਿੱਥੇ ਦਸ਼ਮੇਸ਼ ਪਿਤਾ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਦਾ ਮਹਾਨ ਕਾਰਜ ਨੇਪਰੇ ਚਾੜਿਆ ਸੀ, ਉੱਥੇ ਹੀ ਇਸ ਅਸਥਾਨ ਤੇ ਗੁਰਬਾਣੀ ਦੀ ਲਗਾਤਾਰ ਵਿਆਖਿਆ ਵੀ ਕੀਤੀ ਜਾਂਦੀ ਸੀ। ਅੰਮ੍ਰਿਤ ਵੇਲੇ ਗੁਰਬਾਣੀ ਦੀ ਲਿਖਾਈ ਦਾ ਮਹਾਨ ਕਾਰਜ ਕੀਤਾ ਜਾਂਦਾ ਤੇ ਸ਼ਾਮ ਨੂੰ ਦਸ਼ਮੇਸ਼ ਪਿਤਾ ਪਵਿੱਤਰ ਗੁਰਬਾਣੀ ਦੀ ਵਿਆਖਿਆ ਕਰਦੇ ਸਨ। ਦਸ਼ਮੇਸ਼ ਪਿਤਾ ਦੀ ਮੁਖਾਰਬਿੰਦ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਬਾਣੀ ਦੀ ਵਿਆਖਿਆ ਨੂੰ ਅਣਗਿਣਤ ਸੰਗਤਾਂ ਸਰਵਣ ਕਰਦੀਆਂ ਸਨ। ਸ਼੍ਰੀ ਗੁਰਮੁਖ ਪ੍ਰਕਾਸ਼ ਵਿੱਚ ਦਰਜ ਹੈ, ਤਖਤ ਦਮਦਮੇ ਸੋ ਪੜੇ ਅਠਤਾਲੀ ਸਿੰਘ ਰਾਸ, ਅਰਥ ਸੰਪਰਦਾ ਪਾਠ ਕੀ ਚਲੀ ਤਬੀ ਤੇ ਖਾਸ। ਚੋਜੀ ਪ੍ਰੀਤਮ ਨੇ ਦਮਦਮਾ ਸਾਹਿਬ ਵਿਖੇ ਗੁਰਬਾਣੀ ਦੇ ਅਰਥਬੋਧ ਅਤੇ ਲਗਾਤਾਰ ਕਥਾ ਦੀ ਆਰੰਭਤਾ ਕੀਤੀ।
ਮਨ ਕਾਹੇ ਭੂਲੇ ਮੂੜ ਮਨਾ, ਜੋ ਲੇਖਾ ਦੇ ਰਹਿ ਬੀਰਾ ਤਉ।
ਉੱਥੇ ਆ ਕੇ ਆਪਣਾ ਤੰਬੂ ਲਾਇਆ, ਕਮਰ ਕੱਸਾ ਖੁੱਲ੍ਹ ਦਮ ਲਿਆ। ਇਸ ਥਾਂ 'ਤੇ ਬੈਠ ਕੇ ਪਾਤਸ਼ਾਹ ਨੇ ਕਿਸੇ ਟਾਈਮ 'ਤੇ ਬਚਨ ਹੋਇਆ ਸੀ ਸਿੰਘਾਂ ਦੇ ਨਾਲ ਅਨੰਦਪੁਰ ਸਾਹਿਬ ਦੀ ਧਰਤੀ 'ਤੇ, ਜਦੋਂ ਗੁਰਸਿੱਖ ਪਾਠ ਕਰ ਲਿਆ ਸੀ, ਕਰਤੇ ਕੀਮਤ ਕਰਤਾ ਜਾਣੇ ਕੇ ਜਾਣੇ ਗੁਰਸਿੱਖ ਦਸਵੇਂ ਪਾਤਸ਼ਾਹ ਨੇ ਕਿ ਭਾਈ ਸਿੰਘੋ, ਬਾਣੀ ਦਾ ਪਾਠ ਸ਼ੁੱਧ ਕਰਿਆ ਕਰੋ, ਅਸ਼ੁੱਧ ਪਾਠ ਨਾਲ ਅਰਥਾਂ ਦੇ ਅਨਰਥ ਹੋ ਜਾਂਦੇ ਆ। ਸਿੰਘਾਂ ਨੇ ਕਿਹਾ ਮਹਾਰਾਜ ਸਾਨੂੰ ਬੋਧ ਨਹੀਂ ਪਤਾ, ਸਾਨੂੰ ਬੋਧ ਕਰਾਓ ਗੁਰਬਾਣੀ ਦਾ। ਪਾਤਸ਼ਾਹ ਨੇ ਕਿਹਾ ਹੁਣ ਤਾਂ ਭਾਈ ਜੰਗਾਂ ਜੁਗਾਂ ਦਾ ਟਾਈਮ ਹੈ, ਜਦੋਂ ਆਪਾਂ ਕੋਈ ਦਮ ਲਿਆ ਵਿਹਲੇ ਹੋਣ ਉਦੋਂ ਤੁਹਾਨੂੰ ਜ਼ਰੂਰ ਅਸੀਂ ਬੋਧ ਕਰਾਂਗੇ। ਅਤੇ ਦਸਵੇਂ ਪਾਤਸ਼ਾਹ ਨੇ ਕਿਹਾ ਵੀ ਹੁਣ ਆਪਾਂ ਇੱਥੇ ਕਮਰ ਕੱਸਾ ਜਦੋਂ ਖੋਲ੍ਹਿਆ, ਪਾਤਸ਼ਾਹ ਨੇ ਕਿਹਾ ਭਾਈ ਹੁਣ ਆਪਾਂ ਇੱਥੇ ਟਾਈਮ ਲਾਉਣਾ, ਕੁਛ ਰਹਿਣਾ, ਅਤੇ ਤੁਸੀਂ ਭਾਈ ਜਾ ਕੇ ਨਾ ਧੀਰ ਮੱਲੀਆਂ ਤੋਂ ਗੁਰੂ ਗ੍ਰੰਥ ਸਾਹਿਬ ਸਰੂਪ ਲੈ ਕੇ ਆਓ। ਅਤੇ ਧੀਰ ਮੱਲੀਆਂ ਜਿਹੜਾ ਤਰਕ ਕਰਿਆ ਥੋੜ੍ਹਾ ਗੁਰੂ ਸਮਰੱਥ ਹੈ ਅਤੇ ਬਾਣੀ ਆਪ ਉਚਾਰਨ ਲਈ ਗੁਰੂ ਨਾਨਕ ਦਾ ਓਟ ਆਸਰਾ ਲੈ ਕੇ ਮੈਂ ਇਸ ਥਾਂ 'ਤੇ ਇਹੋ ਜਿਹਾ ਗ੍ਰੰਥ ਲਿਖਾਂਗਾ ਜਿਸ ਨੂੰ ਇਸ ਸਥਾਨ ਨੂੰ ਮੈਂ ਗੁਰੂ ਕਾਂਸ਼ੀ ਦਾ ਵਰ ਦੇਵਾਂਗਾ। ਇਸ ਥਾਂ 'ਤੇ ਆ ਕੇ ਤੁਸੀਂ ਤਾਂ ਥੋੜ੍ਹਾ ਗੁਰੂ ਸਮਰੱਥ ਤੇ ਆ ਕੇ ਤਾਂ ਨਤਮਸਤਕ ਹੋਣੇ ਸਮਰੱਥ ਹੋ ਜਾਇਆ ਕਰਨਗੇ। ਮੇਰੇ ਵਰਗੇ ਮੇਰਾ ਮਨ ਭਰਿਆ ਹੁੰਦਾ ਹੈ ਜਦੋਂ ਮੈਨੂੰ ਤੇ ਸੇਵਾ ਮਿਲੀ ਹੈ, ਕੁਛ ਨਹੀਂ ਜਾਣਦਾ ਸੀ, ਗੁਰੂ ਦੀ ਕਿਰਪਾ ਹੋਈ ਹੈ।
ਗੁਰੂ ਸਾਹਿਬ ਦੇ ਮੁਖਾਰਬਿੰਦ ਚੋਂ ਆਦਿ ਤੋਂ ਅੰਤ ਤੱਕ ਕਥਾ ਸਰਵਣ ਕਰਨ ਵਾਲੇ ਅੜਤਾਲੀ ਗੁਰਸਿੱਖਾਂ ਦਾ ਵੇਰਵਾ ਇਤਿਹਾਸ ਵਿੱਚ ਅੰਕਿਤ ਹੈ, ਜਿਨ੍ਹਾਂ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਈ ਸੀ। ਇਹਨਾਂ ਅੜਤਾਲੀ ਸਿੰਘਾਂ ਵਿੱਚ ਭਾਈ ਮਨੀ ਸਿੰਘ ਅਤੇ ਸ਼ਹੀਦ ਬਾਬਾ ਦੀਪ ਸਿੰਘ ਨੇ ਅੱਗੇ ਗੁਰਬਾਣੀ ਦੇ ਅਰਥਬੋਧ ਸੰਗਤਾਂ ਵਿੱਚ ਪ੍ਰਚਾਰਨ ਦੀ ਸੇਵਾ ਆਰੰਭ ਕੀਤੀ, ਜਿਸ ਨਾਲ ਗੁਰਬਾਣੀ ਦਾ ਸ਼ੁੱਧ ਪਾਠ ਅਤੇ ਅਰਥਾਂ ਦਾ ਗਿਆਨ ਦੇਣ ਵਾਲੀ ਦਮਦਮੀ ਟਕਸਾਲ ਦਾ ਮੁੱਢ ਬੱਝਿਆ, ਜੋ ਅੱਜ ਵੀ ਦੁਨੀਆ ਭਰ ਵਿੱਚ ਇਸ ਸੇਵਾ ਦੇ ਕਾਰਜ ਲਈ ਲਾਮਬੱਧ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਇੱਕ ਬਹੁਤ ਵੱਡਾ ਤੇ ਮਹਾਨ ਕਾਰਜ ਵੀ ਸੰਪੰਨ ਹੋਇਆ ਸੀ। ਉਹ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ। ਦਸਮੇਸ਼ ਪਿਤਾ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਸੰਪੂਰਨਤਾ ਦਿਵਾ ਕੇ ਇੱਕ ਬਹੁਤ ਵੱਡਾ ਕਾਰਜ ਨੇਪਰੇ ਚਾੜਿਆ ਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿੱਖਾਂ ਦੇ ਜੁਗੋ ਜੁਗ ਅਟਲ ਗੁਰੂ ਦੇ ਰੂਪ ਵਿੱਚ ਪੂਰੀ ਦੁਨੀਆ ਨੂੰ ਪ੍ਰਕਾਸ਼ਮਾਨ ਕਰ ਰਹੇ ਨੇ।
ਪਰਮੇਸ਼ਰ ਕਾ ਥਾਨ ਪੋਥੀ, ਪਰਮੇਸ਼ਰ ਕਾ ਥਾਨ, ਪਰਮੇਸ਼ਰ ਕਾ ਥਾਨ ਪੋਥੀ, ਪਰਮੇਸ਼ਰ ਕਾ ਥਾਨ, ਪਰਮੇਸ਼ਰ ਕਾ ਥਾਨ ਪੋਥੀ, ਪਰਮੇਸ਼ਰ ਕਾ ਥਾਨ।
ਮਾਲਵੇ ਦੀ ਧਰਤੀ ਤੇ ਇਸ ਮਹਾਨ ਕਾਰਜ ਨੂੰ ਸੰਪੂਰਨ ਕਰਨ ਲਈ ਚੋਜੀ ਪ੍ਰੀਤਮ ਪਾਤਸ਼ਾਹ ਨੇ ਭਾਈ ਮਨੀ ਸਿੰਘ ਨੂੰ ਲਿਖਾਰੀ ਚੁਣਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਲਈ ਬਾਬਾ ਦੀਪ ਸਿੰਘ ਜੀ ਭਾਈ ਮਨੀ ਸਿੰਘ ਜੀ ਦੀ ਮਦਦ ਕਰਿਆ ਕਰਦੇ ਸਨ।
ਪੂਰਨ ਬ੍ਰਹਮ ਗਿਆਨ,
ਦੌਰਾ ਸਾਖੀ ਪੋਥੀ ਦੇ ਲਿਖਾਰੀ ਮੁਤਾਬਿਕ ਬੀੜ ਸੰਪੰਨ ਹੋਣ ਤੇ ਗੁਰੂ ਪਾਤਸ਼ਾਹ ਨੇ ਸੰਮਤ ਸਤਾਰਾਂ ਸੌ ਤਰੇਹਠ ਵਿੱਚ ਤਿੰਨ ਦਿਨਾਂ ਦਾ ਇੱਕ ਵੱਡਾ ਸਮਾਗਮ ਰਚਿਆ। ਦੇਹਧਾਰੀ ਗੁਰੂ ਦੀ ਰੀਤ ਨੂੰ ਖਤਮ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੁਗੋ ਜੁਗ ਅਟਲ ਗੁਰੂ ਥਾਪ ਕੇ ਇਤਿਹਾਸ ਰਚ ਦਿੱਤਾ।
ਪਰਮੇਸ਼ਰ ਕਾ ਥਾਨ, ਪਰਮੇਸ਼ਰ ਕਾ ਥਾਨ ਪੋਥੀ, ਪਰਮੇਸ਼ਰ ਕਾ ਥਾਨ।
ਇਹ ਹੈ ਇਤਿਹਾਸਿਕ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ। ਤਖਤ ਸ੍ਰੀ ਦਮਦਮਾ ਸਾਹਿਬ ਦੀ ਸੰਖੇਪ ਇਤਿਹਾਸ ਵਾਲੀ ਪੁਸਤਕ ਵਿੱਚ ਦਰਜ ਹੈ ਕਿ ਇੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਬਿਰਾਜੇ ਸਨ ਤੇ ਆਪ ਜੀ ਨੇ ਸ੍ਰੀ ਦਮਦਮਾ ਸਾਹਿਬ ਵਾਲੀ ਜਗ੍ਹਾ ਵੱਲ ਇਸ਼ਾਰਾ ਕਰਕੇ ਭਵਿੱਖਬਾਣੀ ਕੀਤੀ ਸੀ ਕਿ ਇਸ ਥਾਂ ਤੇ ਬੈਠਣ ਲਈ ਮਹਾਬਲੀ ਤੇ ਸਤਪੁਰਖ ਇੱਥੇ ਪਧਾਰਨਗੇ ਤੇ ਆਪ ਜੀ ਦਾ ਇਸ਼ਾਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲ ਸੀ।
ਇਹ ਖਾਲਸਾ ਪੰਥ ਦਾ ਚੌਥਾ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਸ਼ੀ ਦੇ ਵਰਦਾਨ ਦੇ ਨਾਲ ਸਤਿਗੁਰਾਂ ਨੇ ਨਿਵਾਜਨਾ ਕੀਤਾ ਹੈ। ਸ੍ਰੀ ਅਨੰਦਪੁਰ ਸਾਹਿਬ ਦੇ ਸਥਾਨ ਨੂੰ ਛੱਡਣ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਮਾਲਵੇ ਦੇ ਵਿੱਚ ਇੱਥੇ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਜੀ ਵਿਖੇ ਆਪਣਾ ਜੰਗ ਵਾਲਾ ਕਮਰ ਕੱਸਾ ਖੋਲ ਕੇ ਦਮ ਲਿਆ। ਇਸ ਕਰਕੇ ਸਥਾਨ ਦਾ ਨਾਮ ਦਮਦਮਾ ਸਾਹਿਬ ਪਿਆ। ਇਸ ਸਥਾਨ ਨੂੰ ਗੁਰੂ ਸਾਹਿਬ ਜਿੱਥੇ ਬੇਅੰਤ ਕਾਰਜ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖਵਾ ਕੇ ਸੰਪੰਨ ਕਰਾਏ, ਉਥੇ ਨਾਲ ਤਖਤ ਸਾਹਿਬ ਦਾ ਖਿਤਾਬ ਦੇ ਕਰਕੇ ਵੀ ਨਿਵਾਜਨਾ ਕੀਤਾ।
A B P ਸਾਂਝਾ ਤੁਹਾਨੂੰ ਰੱਖੇ ਅੱਗੇ।